ਇਸ ਲਈ ਜਿਹੜਾ ਸਾਨੂੰ ਕੱਲ ਰੋਕਿਆ ਗਿਆ ਬੜਾ ਗੈਰ ਸੰਵਿਧਾਨਕ ਢੰਗ ਨਾਲ, ਜਿਵੇਂ ਸਾਨੂੰ ਦਿੱਲੀ ਚੇਤੇ ਕਰਾਤੀ, ਜਿਵੇਂ ਭਾਜਪਾ ਸਾਨੂੰ ਦਿੱਲੀ ਜਾਣ ਤੋਂ ਰੋਕਦੀ ਹੈ, ਉਵੇਂ ਹੀ ਇਹ ਮੁੱਖ ਮੰਤਰੀ ਨੇ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ। ਅਸੀਂ ਤਾਂ ਬੜੇ ਸ਼ਾਂਤਮਈ ਢੰਗ ਤੋਂ ਇਹਨਾਂ ਤੋਂ 34 ਦੀ ਗਰਾਊਂਡ ਮੰਗੀ ਹੋਈ ਸੀ ਵੀ ਅਸੀਂ ਉੱਥੇ ਆਪਦੇ ਇੱਕ ਧਰਨਾ ਮੁਜ਼ਾਹਰਾ ਕਰ ਲਵਾਂਗੇ। ਚਲੋ, ਪਰ ਇਹਨਾਂ ਨੇ ਸਾਨੂੰ ਸਮਾਂ ਦਿੱਤਾ 3 ਤਰੀਕ ਨੂੰ, ਉਹਦੇ 'ਚ ਡੇਢ ਘੰਟਾ ਬੜੀ ਵਧੀਆ ਮੀਟਿੰਗ ਹੋਈ। ਉਸ ਤੋਂ ਬਾਅਦ ਇਹ ਤੈਸ਼ 'ਚ ਆ ਗਏ, ਜੇ ਕਹਿੰਦੇ ਧਰਨਾ ਤੁਸੀਂ ਨਾ ਲਾਓ। ਅਸੀਂ ਕਿਹਾ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਸਾਨੂੰ ਕਿਹੜਾ ਕੋਈ ਸ਼ੌਕ ਆ ਧਰਨਾ ਲਾਉਣ ਦਾ। ਪਰ ਇਹ ਮੰਗਾਂ ਦੀ ਬਹਿਸ ਹੋ ਰਹੀ ਸੀ, ਡੇਢ ਘੰਟੇ ਬਾਅਦ ਭਗਵੰਤ ਮਾਨ ਕਹਿੰਦੇ ਇਹ ਦੱਸੋ ਤਾਂ ਮੈਂ ਮੀਟਿੰਗ ਕਰੂੰਗਾ। ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਸਾਡਾ ਫੈਸਲਾ ਸੀ, ਬਾਅਦ ਚ ਸੋਚਾਂਗੇ ਜੇ ਸਾਡੇ ਨਾਲ ਮੀਟਿੰਗ ਕਿਹੋ ਜਿਹੀ ਹੁੰਦੀ ਹੈ, ਤੁਹਾਡੀ ਨਿਬੜਦੀ ਆ। ਤਾਂ ਉੱਠ ਕੇ ਚਲੇ ਗਏ, ਕਹਿੰਦੇ ਜਾਓ ਜਿਹੜਾ ਕੁਝ ਕਰਨਾ। ਤੇ ਉਸ ਤੋਂ ਬਾਅਦ ਕੱਲ ਇਹਨਾਂ ਨੇ ਸਾਨੂੰ ਜ਼ਬਰ ਢਾਇਆ, ਸਾਡੇ ਹਜ਼ਾਰਾਂ ਕਿਸਾਨ, ਹਜ਼ਾਰਾਂ ਵਰਕਰ ਅੰਦਰ ਦੇ ਤੇ ਥਾਂ ਥਾਂ ਸਾਨੂੰ ਰੋਕਿਆ ਗਿਆ। ਫਿਰ ਸਾਡੇ ਤੇ ਦੋਸ਼ ਲਾਉਂਦੇ ਆ ਵੀ ਇਹ ਸੜਕਾਂ ਰੋਕਦੇ ਆ। ਅਸੀਂ ਤਾਂ ਸੜਕਾਂ ਰੋਕਦੇ ਨਹੀਂ, ਸਾਲ ਡੇਢ ਸਾਲ ਹੋ ਗਿਆ ਅਸੀਂ ਕੋਈ ਇਹੋ ਜਿਹਾ ਕੁਝ ਨਹੀਂ ਕੀਤਾ। ਹਾਂ, ਤੇ ਨਾ ਅਸੀਂ ਕੱਲ ਸੜਕਾਂ ਰੋਕੀਆਂ। ਅਸੀਂ ਸਖਤ ਹਦਾਇਤ ਸੀ ਆਪਦੇ ਵਰਕਰਾਂ ਨੂੰ ਵੀ ਇੱਕ ਸਾਈਡ ਤੇ ਬੈਠ ਜਾਣਾ, ਜੇ ਰੋਕਣਗੇ ਵੀ ਤਾਂ ਇੱਕ ਪਰੇ ਹੋ ਕੇ ਬਹਿ ਜਾਣਾ। ਤੇ ਇਹਨਾਂ ਨੇ ਸੜਕਾਂ ਰੋਕੀਆਂ, ਇਹਨਾਂ ਨੇ ਲੋਕਾਂ ਨੂੰ ਤੰਗ ਕੀਤਾ। ਉਹਦੇ ਲਈ ਫਿਰ ਅਸੀਂ ਅੱਜ ਫੌਰਨ ਮੀਟਿੰਗ ਸੱਦੀ ਗਈ ਆ। ਕੋਈ ਕੁਝ ਜਗ੍ਹਾ ਤੇ ਸਾਡੇ ਧਰਨੇ ਚੱਲਦੇ ਆ, ਉਹ ਅਸੀਂ ਅੱਜ ਸਾਰਿਆਂ ਨੂੰ ਕਹਤਾ ਵੀ ਚੁਕਵਾ ਲਓ। ਤੇ ਅਸੀਂ 7 ਤਰੀਕ ਨੂੰ ਜ਼ਿਲ੍ਹਿਆਂ 'ਚ ਮੀਟਿੰਗਾਂ ਕਰਾਂਗੇ। 10 ਤਰੀਕ ਨੂੰ ਅਸੀਂ ਸਾਰੇ ਇਹਨਾਂ ਦੇ ਐਮਐਲਏ ਦੇ ਘਰਾਂ ਮੂਹਰੇ ਇਹਨਾਂ ਨੂੰ ਲਾਂਭਾ ਦੇਣ ਜਾਵਾਂਗੇ ਸਰਕਾਰ ਨੂੰ ਵੀ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਬਣਾਇਆ, ਤੁਸੀਂ ਇਹ ਬੜਾ ਗਲਤ ਕੀਤਾ ਤੇ ਤੁਸੀਂ ਗਲਤ ਪ੍ਰਚਾਰ ਕਰ ਰਹੇ ਹੋ ਬਈ ਇਹ ਸੈਂਟਰ ਦੀਆਂ ਮੰਗਾਂ ਪੰਜਾਬ ਦੀਆਂ ਮੰਗਾਂ ਨਹੀਂ ਹੈਗੀਆਂ, ਉਹ ਸਾਰੀਆਂ ਪੰਜਾਬ ਦੀਆਂ ਮੰਗਾਂ ਨੇ। ਅੱਜ ਤੋਂ ਸਵਾ ਸਾਲ ਪਹਿਲਾਂ ਅਸੀਂ ਤੁਹਾਨੂੰ ਇਹ ਮੰਗਾਂ ਦਾ ਪੱਤਰ ਦੇ ਗਏ ਸੀ, ਤੁਸੀਂ ਇਹ ਮੰਗਾਂ ਮੰਨੀਆਂ ਸੀਗੀਆਂ, ਉਹ ਤੁਸੀਂ ਅੱਜ ਸੈਂਟਰ ਦੀਆਂ ਬਣਾ ਰਹੇ ਹੋ। ਤੇ ਉਸ ਤੋਂ ਬਾਅਦ ਅਸੀਂ 15 ਨੂੰ ਫਿਰ ਮੀਟਿੰਗ ਕਰਾਂਗੇ ਕਿਸਾਨ ਭਵਨ ਤੇ, ਖੁੱਲੀ ਡਿਬੇਟ ਦਾ ਸੱਦਾ ਦਿੱਤਾ ਮੁੱਖ ਮੰਤਰੀ ਨੂੰ ਵੀ ਆਹ ਸਾਨੂੰ ਦੱਸ ਇਹ ਸੈਂਟਰ ਦੀਆਂ ਮੰਗਾਂ ਨੇ ਕਿ ਪੰਜਾਬ ਦੀਆਂ, ਸਾਡੇ ਪੰਜ ਲੀਡਰ ਤੇਰੇ ਨਾਲ ਡਿਬੇਟ ਕਰਨਗੇ, ਤੂੰ ਅਸੀਂ ਇੱਕ ਦੋ ਬੰਦੇ ਜਿਹੜੇ ਲਿਆਉਣੇ ਆ ਉਹ ਅੱਜ। ਜੇ ਤੁਸੀਂ 15 ਤਰੀਕ ਨੂੰ ਕਿਤੇ ਬਿਜ਼ੀ ਹੋ, ਕਿਤੇ ਵਿਅਸਤ ਹੋ, ਤਾਂ ਤੁਸੀਂ 16 ਨੂੰ ਵੀ ਆ ਸਕਦੇ ਹੋ, ਸਮਾਂ ਵੀ ਤੁਹਾਡਾ, ਜਗ੍ਹਾ ਵੀ ਤੁਹਾਡਾ।
ਵੀ ਜਦੋਂ ਪਹਿਲਾਂ 10 ਮੰਗਾਂ ਦੀ ਚਰਚਾ ਹੋ ਗਈ ਹੈ ਮੀਟਿੰਗ ਦੇ ਵਿੱਚ, ਫਿਰ ਜਦੋਂ ਆਖਰਲੀਆਂ 8 ਮੰਗਾਂ ਰਹਿ ਗਈਆਂ ਤੇ ਉਦੋਂ ਕੋ ਚੇਤੇ ਆਇਆ ਕਿ ਜਿਹੜੀਆਂ ਮੰਗਾਂ ਨੇ ਇਹ ਸੈਂਟਰ ਲੈਵਲ ਦੀਆਂ ਨੇ, ਸਟੇਟ ਲੈਵਲ
ਉਹ ਤਾਂ ਉਦੋਂ ਬਾਅਦ ਕਿਹਾ, ਸਾਨੂੰ ਤਾਂ ਕਿਹਾ ਹੀ ਨਹੀਂ। ਸਾਨੂੰ ਤਾਂ ਕੱਲੀ ਕੱਲੀ ਤੇ ਚਰਚਾ ਹੋਈ ਹੈ, ਕੱਲੀ ਕੱਲੀ ਡਿਟੇਲ ਚ ਅਸੀਂ ਉਹਨਾਂ ਨੂੰ ਦੱਸ ਸੁਝਾਅ ਦੇ ਰਹੇ ਹਾਂ ਵੀ ਜਿਹੜੀ ਸੈਂਟਰ ਦੀ ਮੰਗ, ਅਸੀਂ ਇਹ ਵੀ ਕਿਹਾ ਵੀ ਤੁਸੀਂ ਮੂਹਰੇ ਲੱਗੋ, ਅਸੀਂ ਤੁਹਾਡੇ ਮਗਰ ਫੋਰਸ ਖੜੀ ਆ, ਅਸੀਂ ਲੱਗ ਕੇ ਆਪਾਂ ਲੜਨ ਨੂੰ ਤਿਆਰ ਹਾਂ। ਵੀ ਅਸੀਂ ਇਹ ਵੀ ਕਿਹਾ ਵੀ ਕੈਪਟਨ ਸਾਹਿਬ ਵੀ ਇੱਕ ਵਾਰੀ ਸਾਡੇ ਨਾਲ ਚਲੇ ਗਏ ਸੀ, ਉਹਨਾਂ ਨੇ ਵੀ ਧਰਨਾ ਮਾਰਤਾ ਸੀ, ਤੁਸੀਂ ਤਕੜੇ ਹੋਵੋ, ਸੈਂਟਰ ਦੇ ਅੱਗੇ ਧਰਨਾ ਮਾਰੋ ਤਾਂ ਕਿ ਆਪਾਂ ਪੰਜਾਬ ਨੂੰ ਬਚਾਈਏ, ਆਪਣਾ ਪੰਜਾਬ ਆ।
ਪਰ ਇਹਨਾਂ ਨੇ ਕਿਹਾ ਵੀ ਹੁਣ ਇੱਕ ਕਿਸਾਨਾਂ ਨੇ ਪੰਜਾਬ ਸਟੇਟ ਆ ਜਿਹੜੀ ਸਿਰਫ ਧਰਨਿਆਂ ਦੀ ਸਟੇਟ ਬਣਾ ਕੇ ਰੱਖ ਦਿੱਤੀ ਆ।
ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਧਰਨਾ ਤਾਂ ਤਾਂ ਹੀ ਲੱਗਦਾ ਜੇ ਇਹ ਕਹਿੰਦੇ ਮੀਟਿੰਗ ਤੁਸੀਂ ਆ ਜਾਇਆ ਕਰੋ। ਅਸੀਂ ਕਿਹਾ ਮੀਟਿੰਗ ਤਾਂ ਮਿਲਦੀ ਹੈ ਜੇ ਧਰਨਾ, ਜੇ ਅਸੀਂ 5 ਤਰੀਕ ਦਾ ਧਰਨਾ ਗਿਆ ਤਾਂ 3 ਦੀ ਮੀਟਿੰਗ ਮਿਲੀ, ਜੇ ਅਸੀਂ ਬੈਠੇ ਰਹਿੰਦੇ ਤੁਸੀਂ ਮੀਟਿੰਗ ਨਹੀਂ ਸੀ ਦੇਣੀ। ਸਵਾ ਸਾਲ ਬਾਅਦ ਤਾਂ ਤੁਸੀਂ ਮੀਟਿੰਗ ਦਿੰਦੇ ਹੋ ਸਾਨੂੰ, ਤੁਸੀਂ ਮੀਟਿੰਗ ਸੱਦ ਲਿਆ ਕਰੋ, ਸਾਤੋਂ ਸੁਝਾਅ ਲੈ ਲਿਆ ਕਰੋ ਤੇ ਸਾਡੇ ਮਸਲੇ ਹੱਲ ਕਰ ਦਿਆ ਕਰੋ।
ਤੁਹਾਡਾ ਕਹਿਣ ਦਾ ਮਤਲਬ ਇਹ ਕਿ ਪਹਿਲਾਂ ਕਿਸਾਨ ਚੇਤੇ ਨਹੀਂ, ਜਦੋਂ ਧਰਨਾ ਦਿੰਦਾ ਕਿਸਾਨ ਫੇਰ ਹੀ ਕਿਸਾਨ
ਫਿਰ ਮੀਟਿੰਗ ਨਿਕਲਦੀ ਹੈ, ਧਰਨਿਆਂ 'ਚੋਂ ਮੀਟਿੰਗ ਨਿਕਲਦੀ ਹੈ, ਧਰਨਾ ਲਵਾਉਂਦੇ ਆ ਫਿਰ ਮੀਟਿੰਗ ਨਿਕਲਦੀ ਹੈ।
ਹੁਣ ਅਗਲਾ ਆਪਣਾ ਸਟੈਪ ਕੀ ਹੋਏਗਾ ਜੀ? ਕੀ ਜਿਹੜਾ ਨਿਕਲਿਆ, ਕਨਕਲੂਜਨ ਕੀ ਨਿਕਲਿਆ?
ਅਸੀਂ 10 ਨੂੰ ਐਮਐਲਏ ਦੇ ਘਰਾਂ 'ਚ ਜਾਵਾਂਗੇ, ਉੱਥੇ 11 ਤੋਂ 3 ਵਜੇ ਧਰਨੇ ਦੇਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਇਹ ਤੁਸੀਂ ਗਲਤ ਕਹਿ ਰਹੇ ਹੋ, ਤੁਸੀਂ ਇਹਨੂੰ ਸਹੀ ਕਰੋ, ਸਾਡੀਆਂ ਮੰਗਾਂ ਮੰਨੋ। ਉਸ ਤੋਂ ਬਾਅਦ 15 ਨੂੰ ਅਸੀਂ ਡਿਬੇਟ ਦਾ ਸੱਦਾ।
ਅੱਜ ਜਿਹੜੀ ਸਾਡੀ ਮੀਟਿੰਗ ਸੀ, ਇਹ ਬੜੀ ਅਹਿਮ ਸੀਗੀ, ਕਿਉਂਕਿ ਐਮਰਜੈਂਸੀ ਅਸੀਂ ਮੀਟਿੰਗ ਸੱਦੀ ਸੀ। ਸਾਡੇ ਧਰਨੇ ਜਾਂ ਕਹਿ ਲਓ ਵੀ ਕੱਲ੍ਹ ਅਸੀਂ ਜਾਣਾ ਸੀਗਾ ਚੰਡੀਗੜ੍ਹ ਤੇ ਸਾਨੂੰ ਰਸਤੇ 'ਚ ਰੋਕਿਆ ਗਿਆ, ਅਸੀਂ ਥਾਂ 'ਤੇ ਹੀ ਧਰਨੇ ਦਿੱਤੇ ਨੇ, ਉਹ ਸਾਰੇ ਧਰਨੇ ਸਾਡੇ ਚੱਲ ਰਹੇ ਨੇ। ਇਸ ਲਈ ਉਹਨਾਂ ਬਾਰੇ ਵੀ ਡਿਸੀਜਨ ਲੈਣਾ ਸੀ। ਔਰ ਜਿਹੜੀ punjab ਸਰਕਾਰ ਦੇ ਮੁੱਖ ਮੰਤਰੀ ਨੇ ਸਾਡੀ ਘਰੇ ਆ ਸੱਦ ਕੇ 3 ਤਰੀਕ ਨੂੰ ਬੇਇੱਜ਼ਤੀ ਕੀਤੀ ਹੈ, ਉਹਦੇ ਬਾਰੇ ਵੀ ਅਸੀਂ ਅਗਲਾ ਐਕਸ਼ਨ ਜਿਹੜਾ ਪਲਾਨ ਕਰਨਾ ਸੀ, ਉਸ ਲਈ ਇਹ ਬੜੀ ਮਹੱਤਵਪੂਰਨ ਮੀਟਿੰਗ ਸੱਦੀ ਸੀ। ਸਭ ਤੋਂ ਪਹਿਲਾਂ ਤਾਂ ਸਾਡਾ ਫੈਸਲਾ ਹੋਇਆ ਕਿ ਜਿਹੜੀ ਅੱਜ ਦੀ ਸਾਡੇ ਧਰਨੇ ਨੇ, ਉਹਨਾਂ ਬਾਰੇ ਫੈਸਲਾ ਹੋਇਆ ਕਿ ਅੱਜ ਸ਼ਾਮ ਨੂੰ ਉਹ ਧਰਨੇ ਸਾਰੇ punjab 'ਚੋਂ ਚੁੱਕ ਲਏ ਗਏ, ਜਿਹੜੇ ਕਰੀਬ ਕਰੀਬ ਡੇਢ ਦਰਜਨ ਜਗ੍ਹਾ ਤੇ ਲੱਗੇ ਹੋਏ ਸਨ। ਔਰ ਦੂਸਰਾ ਫੈਸਲਾ ਸਾਡਾ ਹੋਇਆ ਕਿ ਬੜਾ ਜਲਦੀ punjab ਦੇ ਜਿਹੜੇ ਰੂਲਿੰਗ ਪਾਰਟੀ ਦੇ ਐਮਐਲਏ ਹੈਗੇ, ਉਹਨਾਂ ਨੂੰ ਜਾ ਕੇ punjab ਦੇ ਮੁੱਖ ਮੰਤਰੀ ਨੇ ਦੀਆਂ ਜਿਹੜੀਆਂ ਝੂਠ ਬੋਲਦਾ ਹੈ, ਜਿਹੜੀਆਂ ਗੁੰਮਰਾਹ ਕਰ ਰਿਹਾ ਸਾਰੇ punjab ਦੇ ਲੋਕਾਂ ਨੂੰ, ਕਿਸਾਨਾਂ ਬਾਰੇ ਗੁੰਮਰਾਹਕੁਨ ਬਿਆਨ ਦੇ ਰਿਹਾ, ਉਹ ਜਾ ਕੇ ਉਹਨਾਂ ਦੇ ਐਮਐਲਏਆਂ ਦੇ ਦਰਾਂ ਤੇ ਜਾ ਕੇ ਅਸੀਂ ਰੋਸ ਪ੍ਰਦਰਸ਼ਨ ਵੀ ਕਰਨਾ, ਚੇਤਾਵਨੀ ਵੀ ਦੇਣੀ ਹੈ ਕਿ ਇਹ ਜੇਕਰ ਇਸ ਤਰ੍ਹਾਂ ਕਰਦਾ ਰਿਹਾ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਇਸ ਸਰਕਾਰ ਦੇ ਖਿਲਾਫ ਵੱਡਾ ਐਕਸ਼ਨ ਵੀ ਕਰਨ ਜਾ ਸਕਦੇ ਹਾਂ। ਤੇ ਇਸ ਕਰਕੇ ਉਹ ਅਸੀਂ ਨੇ 10 ਤਰੀਕ ਜਿਹੜੀ ਤਰੀਕ ਮਿੱਥੀ ਹੈ, ਸਾਰੇ punjab ਦੇ ਵਿੱਚ ਰੂਲਿੰਗ ਪਾਰਟੀ ਦੇ ਸਾਰੇ ਐਮਐਲਏ ਸਾਹਿਬਾਨ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਔਰ ਉਹਦੀ ਤਿਆਰੀ ਵਾਸਤੇ ਕੱਲ੍ਹ ਨੂੰ ਹੀ 12 ਵਜੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੋਆਰਡੀਨੇਸ਼ਨ ਕਮੇਟੀ ਦੀਆਂ, ਜ਼ਿਲ੍ਹਾ ਕੋਆਰਡੀਨੇਸ਼ਨ ਕਮੇਟੀ ਦੀਆਂ ਮੀਟਿੰਗਾਂ ਅਸੀਂ ਸੱਦੀਆਂ ਨੇ। ਉਹਨਾਂ ਮੀਟਿੰਗਾਂ ਦੇ ਵਿੱਚ ਉਹਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ, ਬੜੇ ਪੂਰੇ ਜ਼ੋਰ ਸ਼ੋਰ ਨਾਲ ਅਸੀਂ ਐਮਐਲਏ ਨੂੰ ਇਹ ਦੱਸ ਕੇ ਆਉਣਾ। ਔਰ ਜਿਹੜੀਆਂ ਅਸੀਂ ਮੰਗਾਂ ਨੇ ਸਾਡੀਆਂ, ਜਿਨ੍ਹਾਂ ਬਾਰੇ ਉਹ ਕਹਿ ਰਿਹਾ ਕਿ ਮੇਰੇ punjab ਨਾਲ ਸੰਬੰਧਿਤ ਨਹੀਂ, ਉਹ ਐਮਐਲਏਆਂ ਦੇ ਦਰਾਂ 'ਤੇ ਜਾ ਕੇ ਉਹਨਾਂ ਨੂੰ ਸੁਣਾ ਕੇ ਆਉਣੀਆਂ ਨੇ ਵੀ ਇਕੱਲੀ ਇਕੱਲੀ ਮੰਗ ਦਾ ਉੱਥੇ ਉਹਨਾਂ ਅੱਗੇ ਅਸੀਂ ਪ੍ਰਚੰਡ ਕਰਨੀ ਹੈ ਵੀ ਆ ਇਹਦੇ 'ਚ। ਦੂਸਰਾ, ਉਹ ਕਈ ਵਾਰੀ ਇਹ ਕੁਛ ਕਰ ਦਿੰਦਾ ਕਿ ਇਹ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ, ਕਸਟੋਡੀਅਨ ਤਾਂ ਇੱਕ ਤਰ੍ਹਾਂ ਬੜਾ ਉਹ ਹੁੰਦਾ, ਇਹ ਲਫ਼ਜ਼ ਉਹਦਾ ਗਲਤ ਸੀ। ਪਹਿਲਾਂ ਤਾਂ ਸਾਡੇ punjab ਦੀ ਆਬਾਦੀ ਉਹ 3.75 ਕਰੋੜ ਦੇ ਕਰੀਬ ਹੈ ਤੇ ਉਹਦੇ ਵਿੱਚੋਂ ਵੋਟਰ ਕਿੰਨੇ ਨੇ? ਉਹ 2 ਤੋਂ ਥੋੜ੍ਹਾ ਵੱਧ ਨੇ, 2.40 ਦੇ ਕਰੀਬ। ਜੇਕਰ ਉਹਨੂੰ ਕਿੰਨੇ ਪਏ ਨੇ, ਉਹ ਹੋਰ ਅੱਧ ਜਾਣਗੇ। ਇੱਕ ਤਾਂ ਉਹਨੂੰ ਇਹ ਭੁਲੇਖਾ ਹੈ, ਉਹ ਕਸਟੋਡੀਅਨ ਨਹੀਂ, ਉਹ punjab ਦਾ ਮੁੱਖ ਸੇਵਾਦਾਰ ਹੈ, ਲੋਕਾਂ ਨੇ ਥਾਪਿਆ। ਜਿਹੀ ਜੀ ਸਾਡੇ ਚੋਣ ਪ੍ਰਣਾਲੀ ਉਹਦੇ ਮੁਤਾਬਕ ਉਹ ਘੱਟ ਗਿਣਤੀ ਦਾ ਹੀ ਜਿਹੜਾ ਹੈਗਾ ਉਹ ਰਿਪਰੈਜ਼ੈਂਟ ਕਰਦਾ ਤੇ ਉਹਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਔਰ ਫਿਰ ਦੂਜਾ ਸਾਡਾ ਅਸੀਂ ਰੱਖਿਆ ਕਿ ਜਿਹੜਾ ਕੁਛ ਉਹ ਸਾਡੇ ਮੋਰਚੇ ਦੇ ਖਿਲਾਫ ਕੱਲ੍ਹ ਦਾ ਜਾਂ ਪਰਸੋਂ ਦਾ ਬੋਲਣ ਲੱਗਿਆ ਹੋਇਆ, ਉਹਦੇ ਵਾਸਤੇ ਅਸੀਂ ਚੈਲੰਜ ਕੀਤਾ ਕਿ ਅਸੀਂ ਸਾਡੀ 15 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ 11:30 ਵਜੇ ਅਸੀਂ ਮੀਟਿੰਗ ਰੱਖੀ ਹੈ। ਉਹ ਅਸੀਂ ਕਿਹਾ ਵੀ ਉਸ ਮੀਟਿੰਗ ਤੋਂ ਬਾਅਦ ਜਾਂ ਹੋਰ ਕੋਈ ਸਮਾਂ ਜਾਂ ਸਥਾਨ ਉਹ ਮੁੱਖ ਮੰਤਰੀ ਦਾ ਹੋਵੇ ਜਿੱਥੇ ਉਹ ਬਣਾਉਣਾ ਚਾਹਵੇ, ਸਾਡਾ ਮੋਰਚੇ ਦੇ ਸਾਰੇ ਲੀਡਰ ਉਹਦੇ 'ਚ ਆਉਣਗੇ ਔਰ ਸਿਰਫ ਦੋ ਨਾ ਪੰਜ ਆਗੂ ਹੋਣਗੇ ਜਿਹੜੇ ਉਹ ਡਿਬੇਟ 'ਚ ਹਿੱਸਾ ਲੈਣਗੇ, ਉੱਧਰੋਂ ਮੁੱਖ ਮੰਤਰੀ ਹੋਏਗਾ। ਔਰ ਇਸ ਨੂੰ ਪਬਲਿਕ ਕੀਤਾ ਜਾਵੇ, ਲਾਈਵ ਇਹਨੂੰ ਕਾਸਟ ਕੀਤਾ ਜਾਵੇ ਚੈਨਲਾਂ ਤੇ। ਅਸੀਂ ਉਸ ਚੈਲੰਜ ਮੁੱਖ ਮੰਤਰੀ punjab ਨੂੰ ਦਿੱਤਾ ਵੀ ਇਸ ਤਰ੍ਹਾਂ ਬਾਹਰ ਇਸ ਤਰ੍ਹਾਂ ਪ੍ਰੈਸ ਕਾਨਫਰੰਸਾਂ 'ਚ ਜਾਂ ਬਿਆਨ ਦੇਣ ਨਾਲ ਨਹੀਂ ਕੰਮ ਚੱਲਦਾ, ਸਾਹਮਣੇ ਆ ਕੇ ਗੱਲ ਕਰੋ ਡਿਬੇਟ ਦੇ ਵਿੱਚ। ਤੇ ਉਸੇ ਦਿਨ ਹੀ ਅਸੀਂ 15 ਤਰੀਕ ਨੂੰ ਅਗਲਾ ਜਿਹੜਾ ਵੱਡਾ ਐਕਸ਼ਨ ਹੈ ਉਹ ਕਰਨ ਜਾ ਰਹੇ ਹਾਂ, ਤਾਂ ਕਿ ਜਿਤਨਾ ਚਿਰ ਤੱਕ punjab ਦਾ ਮੁੱਖ ਮੰਤਰੀ ਜਿਹੜੀ ਟੁੱਟੀ ਗੰਢਦਾ ਨਹੀਂ ਹੈਗਾ ਦੁਬਾਰ ਤੋਂ ਸਾਨੂੰ, ਮੀਟਿੰਗ ਲਈ ਸੱਦਾ ਨਹੀਂ ਦਿੰਦਾ ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਸੰਜੀਦਗੀ ਨਾਲ ਵਿਚਾਰ ਨਹੀਂ ਕਰਦਾ।
ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਕਿਸਾਨਾਂ ਦੀਆਂ ਮੰਗਾਂ ਨੇ, ਉਹ ਸੈਂਟਰ ਲੈਵਲ ਦੀਆਂ ਮੰਗਾਂ ਨੇ, ਤੁਸੀਂ ਸਟੇਟ ਲੈਵਲ ਤੇ ਮੀਟਿੰਗ ਕਿਉਂ ਕਰ ਰਹੇ ਹੋ?
ਦੇਖੋ, ਉਹਨਾਂ ਦਾ ਸਾਡਾ ਮੰਗ ਪੱਤਰ ਉਹਨਾਂ ਕੋਲ ਪਹਿਲਾਂ ਗਿਆ ਹੋਇਆ, ਉਹਨਾਂ ਦੇ ਅਫਸਰਾਂ ਰਾਹੀਂ ਗਿਆ ਹੋਇਆ। ਮੀਟਿੰਗ 8 18 ਮੰਗਾਂ ਚੋਂ 8 ਤੇ ਅਸੀਂ ਚਰਚਾ ਪੂਰੀ ਕਰ ਲਈ ਹੈ। ਕਈ ਉਹਨਾਂ ਚੋਂ ਮੰਨਣ ਦੇ ਨੇੜੇ ਹੋ ਗਈਆਂ ਤੇ ਕਈ ਅਜੇ ਵਿਚਾਰਾਧੀਨ ਸੀਗੀ। ਤਾਂ ਫਿਰ ਉਹ ਪਹਿਲੀ ਬਾਤ ਤੇ ਹੀ ਕਹਿ ਦੇਣਾ ਸੀ ਉਹਨੂੰ ਵੀ ਇਹ ਤਾਂ ਮੰਗਾਂ ਮੇਰੇ ਨਾਲ ਸੰਬੰਧਿਤ ਨਹੀਂ। ਉਹਨਾਂ ਵਾਸਤੇ ਤਾਂ ਇਹ ਡਿਬੇਟ ਅਸੀਂ ਰੱਖ ਰਹੇ ਹਾਂ ਵੀ ਆ ਜਾ, ਤੈਨੂੰ ਦੱਸਦੇ ਹਾਂ ਵੀ ਇਹ ਪੰਜਾਬ ਨਾਲ ਨੇ ਸਾਰੀਆਂ ਤੇ ਇਹਨਾਂ ਨਾਲ ਪੰਜਾਬ ਦਾ ਕੀ ਸੰਬੰਧ ਹੈ, ਉਸ ਵਾਸਤੇ ਉਹ ਮੀਟਿੰਗ।
ਉਹ ਕਹਿੰਦੇ ਵੀ ਕਿ ਮੈਂ ਇੱਕ ਆਪ ਕਿਸਾਨ ਆ ਤੇ ਮੈਨੂੰ ਕਿਸਾਨਾਂ ਦੀਆਂ ਮਜਬੂਰੀਆਂ ਪਤਾ ਨੇ ਕਿ ਕਿਸਾਨਾਂ ਨੇ ਪੰਜਾਬ ਨੂੰ ਇੱਕ ਧਰਨਿਆਂ ਦੀ ਸਟੇਟ ਬਣਾ ਕੇ ਰੱਖ ਦਿੱਤਾ।
ਇਹ ਦੇਖੋ, ਇੱਕ ਪਾਸੇ ਉਹ ਸਾਨੂੰ ਉਸੇ ਮੀਟਿੰਗ 'ਚ ਬਾਰ-ਬਾਰ ਕਹਿ ਰਿਹਾ ਸੀ ਤੁਹਾਡੇ ਧਰਨੇ ਲਾਉਣਾ ਇਹ ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਇੱਕ ਵਾਰੀ ਨਹੀਂ, ਉਸ ਮੀਟਿੰਗ ਦੇ ਵਿੱਚ 10 ਵਾਰ ਉਹਨੇ ਕਿਹਾ। ਜੇ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਤਾਂ ਪੰਜਾਬ ਦੀ ਸਰਕਾਰ ਨੂੰ ਸਾਡਾ ਡੈਮੋਕ੍ਰੈਟਿਕ ਰਾਈਟ ਜਿਹੜਾ ਹੈਗਾ ਉਹਨੂੰ ਕੁਚਲਣ ਦਾ ਵੀ ਕੋਈ ਅਧਿਕਾਰ ਨਹੀਂ। ਜਿਸ ਤਰ੍ਹਾਂ ਉਹਨੇ ਸਾਡੇ ਕਿਸਾਨੀ ਤੇ ਉਹਦੇ ਦਮਨਕਾਰੀ ਜਿਹੜੀ ਪਾਲਿਸੀ ਇਖਤਿਆਰ ਕਰਦਿਆਂ ਲੋਕ ਸਾਡੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਔਰ ਸਾਨੂੰ ਚੰਡੀਗੜ੍ਹ ਜਾਣ ਤੋਂ ਕੱਲ੍ਹ ਰੋਕਿਆ, ਇਹਦਾ ਉਹਨੂੰ ਜਿਹੜਾ ਹੈਗਾ ਜਵਾਬ ਦੇਣਾ ਆਉਣ ਵਾਲੇ ਸਮੇਂ 'ਚ ਪਊਗਾ, ਜਿਹਦੇ ਵਾਸਤੇ ਸਾਡਾ ਮੋਰਚਾ ਬੜੇ ਲੰਮੀ ਸਮੇਂ ਦੇ ਔਰ ਬੜੇ ਜਲਦੀ ਔਰ ਤਿੱਖੇ ਜਿਹੜੇ ਘੋਲ ਪੰਜਾਬ ਦੇ ਵਿੱਚ ਵਿੱਢਣ ਜਾ ਰਿਹਾ। ਇਹ ਉਹ ਸਰਕਾਰ ਹੈ ਜਿਹੜੀ ਕਿਸਾਨ ਮੋਰਚੇ ਦਾ ਜਿਹੜਾ ਇਤਿਹਾਸਕ ਅੰਦੋਲਨ ਸੀ ਉਹਦੀ ਵਜ੍ਹਾ ਕਰਕੇ ਹੋਂਦ 'ਚ ਆਈ ਹੈ ਔਰ ਇਹ ਉਹਨਾਂ ਧਰਨਿਆਂ ਦੇ ਵਿੱਚ ਜਾ ਕੇ ਬਹਿੰਦਾ ਸੀ ਉਦੋਂ ਇਹਨੂੰ ਚੰਗੇ ਲੱਗਦੇ ਸੀ, ਅੱਜ ਇਹ ਸੱਤਾਧਾਰੀ ਹੋ ਗਿਆ, ਅੱਜ ਇਹ ਧਰਨੇ ਇਹਨੂੰ ਬੁਰੇ ਲੱਗਣ ਲੱਗ ਗਏ, ਅੱਜ ਕਿਸੇ ਦੀ ਗੱਲ ਨਹੀਂ ਸੁਣਨ ਨੂੰ ਤਿਆਰ। ਇਹ ਅੱਜ ਉਸ ਤਰ੍ਹਾਂ ਦੀ ਉਹ ਗੱਲ ਕਰਦਾ ਜਿਵੇਂ ਉਹ ਖਾਲਿਸਤਾਨੀ ਜਾਂ ਉਸ ਅੰਦੋਲਨ ਦੇ ਦੌਰਾਨ ਕੇਂਦਰ ਸਰਕਾਰ ਕਹਿ ਰਹੀ ਸੀ ਜਾਂ ਇਹ ਨਕਸਲੀ ਨੇ ਜਾਂ ਇਹ ਕਿਸਾਨ ਨਹੀਂ ਹੈਗੇ, ਇਹ ਕਿਸਾਨਾਂ ਦੇ ਚਿਹਰੇ 'ਚ ਦੂਸਰੇ ਗੁੰਡੇ ਲੋਕ ਨੇ। ਉਹੀ ਨੀਤੀ ਦੇ ਉੱਤੇ ਭਗਵੰਤ ਮਾਨ ਆ ਗਿਆ। ਉਹ ਕਦੇ ਕਹਿੰਦਾ ਇਹਨਾਂ ਨੇ ਇਹ ਖੇਤੀ ਨਹੀਂ ਕਰਦੇ, ਸਾਡੇ ਸਾਰੇ ਕਿਸਾਨ ਜਿਹੜੇ ਨੇ।
ਜਿਹੜੇ ਹਾਲਾਤ ਪਿਛਲੇ ਦਿਨਾਂ 'ਚ ਬਣੇ ਆ ਪੰਜਾਬ ਦੇ ਵਿੱਚ, ਸੀਐਮ ਸਾਹਿਬ ਦਾ ਜਿਹੜਾ ਮੀਟਿੰਗ 'ਚ ਉੱਠ ਕੇ ਜਾਣਾ, ਉਸ ਤੋਂ ਬਾਅਦ ਕਿਸਾਨ ਉਹਨਾਂ ਨੂੰ ਫੜੋ ਫੜਾਈ, ਫਿਰ ਸਾਡਾ ਜਿਹੜਾ ਮੋਰਚਾ ਸੀ ਉਹਨੂੰ ਡਿਸਪੋਜ਼ ਆਫ ਕਰਨ ਲਈ ਸਾਰੀ ਰੋਕਾਂ ਲਾਉਣੀਆਂ ਤੇ ਚੰਡੀਗੜ੍ਹ ਨੂੰ ਸੀਲ ਕਰਨਾ, ਜਿੱਥੇ ਕਿ ਕਿਸਾਨਾਂ ਨੇ ਕਲੀਅਰ ਕੀਤਾ ਸੀ ਅਸੀਂ ਜਾ ਕੇ 34 ਸੈਕਟਰ 'ਚ ਬੈਠਾਂਗੇ, ਕੋਈ ਕਿਸੇ ਨੂੰ ਤੰਗ ਨਹੀਂ ਕਰਾਂਗੇ। ਜਿਹੜੇ ਕਿਸਾਨ ਰਸਤੇ 'ਚ ਟਰਾਲੀਆਂ ਲੈ ਕੇ ਗਏ ਵੀ ਆ ਉਹਨਾਂ ਨੂੰ ਵੀ ਹੁਕਮ ਸੀ ਸਾਈਡ ਤੇ ਬੈਠੇ ਆ ਤੇ ਸਾਰੀ ਮਤਲਬ ਉਹ ਜਿਹੜੀ ਦੱਬਣ ਦੀ ਕੋਸ਼ਿਸ਼, ਧੱਕੇ ਨਾਲ ਦੱਬਣ ਦੀ ਕੋਸ਼ਿਸ਼ ਹੋਈ ਆ, ਉਹਦੇ ਬਾਰੇ ਅੱਜ ਡਿਸਕਸ਼ਨ ਹੋਈ ਆ ਤੇ ਜਿਵੇਂ ਅਗਲੀ ਮੂਵਮੈਂਟ ਕੋਈ ਕਰਨੀ ਆ ਉਹਦਾ ਡਿਸਕਸ਼ਨ ਹੋਈ ਆ। ਤੇ 7 ਤਰੀਕ ਨੂੰ ਸਾਡੇ ਡਿਸਟ੍ਰਿਕਟ ਲੈਵਲ ਤੇ, ਅੱਜ ਇੱਥੇ ਮੀਟਿੰਗ ਤੋਂ ਬਾਅਦ 7 ਤਰੀਕ ਨੂੰ ਡਿਸਟ੍ਰਿਕਟ ਲੈਵਲ ਤੇ ਮੀਟਿੰਗ ਹੋਣਗੀਆਂ ਸਾਰੀਆਂ ਐਸਕੇਐਮਸ ਦੀਆਂ। ਤੇ ਅਗਲਾ ਪ੍ਰੋਗਰਾਮ ਜਿਹੜਾ 10 ਤਰੀਕ ਦਾ ਲੈ ਕੇ ਦੇਤਾ ਵੀ ਸਾਰੇ ਐਮਐਲਏਆਂ ਨੂੰ, ਆਪਦਿਆਂ ਨੂੰ ਚੇਤਾਵਨੀ ਮਤਲਬ ਉਹ ਦੇਣ ਵਾਸਤੇ ਉਹਨਾਂ ਦੇ ਘਰਾਂ ਦੇ ਬਾਹਰ ਜਾਣਗੇ ਤੇ ਵੱਡੇ ਰੂਪ ਦੇ ਵਿੱਚ ਰੈਲੀ ਕਰਕੇ ਉਸ ਤੋਂ ਬਾਅਦ 15 ਤਰੀਕ ਨੂੰ ਅਗਲੀ ਕਾਰਵਾਈ ਵਾਸਤੇ ਆਪਾਂ ਅਸੀਂ ਬਣਾਵਾਂਗੇ, ਰਣਨੀਤੀ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਮੀਟਿੰਗ ਰੱਖੀ ਗਈ ਕਿਸਾਨਾਂ ਦੇ ਨਾਲ, ਉਹ ਸਾਰੇ ਜਿਹੜੇ ਮੰਗਾਂ ਸੀਗੀਆਂ ਉਹ ਸੈਂਟਰ ਲੈਵਲ ਦੀਆਂ ਸੀਗੀਆਂ, ਪਰ ਤੁਸੀਂ ਮੀਟਿੰਗ ਜਿਹੜੀ ਸਟੇਟ ਲੈਵਲ ਦੇ ਮੀਨਸ ਮੰਤਰੀ ਨਾਲ ਰੱਖ ਲਈ ਹੈ ਤੇ ਗਲਤ ਤੁਸੀਂ ਰੱਖਿਆ, ਤਾਂ ਕਰਕੇ ਉਹ ਵਿੱਚ ਛੱਡ ਕੇ ਚੱਲ ਗਏ ਸੀ ਮੀਟਿੰਗ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੰਤਰੀ ਸਾਹਿਬ ਜੀ ਆਪਣੇ ਸੀਐਮ ਸਾਹਿਬ ਆਪ ਦੀ ਕਮੀਆਂ ਛੁਪਾ ਰਹੇ ਨੇ। ਐਸਕੇਐਮ ਇੰਨਾ ਨਹੀਂ ਹੈਗਾ ਵੀ ਸੈਂਟਰ ਲੈਵਲ ਦੀ ਮੰਗਾਂ ਸਟੇਟ ਕੋਲ ਮੰਗੂਗਾ ਜਾਂ ਸਟੇਟ ਲੈਵਲ ਦੀ ਮੰਗਾਂ ਸੈਂਟਰ ਤੋਂ ਮੰਗੂਗਾ।
ਜਿਹੜੀਆਂ 18 ਦੀ 18 ਮੰਗਾਂ ਤੁਹਾਡੇ ਮੀਡੀਆ ਕੋਲ ਹੈਗੀਆਂ ਨੇ, ਉਹ ਸਾਰੀਆਂ ਪੜ੍ਹ ਕੇ ਦੇਖ ਲਓ। ਇੱਕ ਇੱਕ ਜਿਹੜੀ ਮੰਗ ਆ, ਉਹ ਆਪਣੀ ਸਟੇਟ ਲੈਵਲ ਦੀ ਆ।
ਮੰਗ ਸੀਗੀ। ਹੂੰ
ਝੋਨੇ ਦੀ ਲਗਾਉਣ ਦੀ ਮੰਗ, ਝੋਨੇ ਦੀ ਵੈਰਾਈਟੀ ਦੀ ਮੰਗ, ਬੈਂਕਾਂ ਦੀ, ਕਾਰਪੋਰੇਟ ਬੈਂਕਾਂ ਦੀ ਮੰਗ, ਲੈਂਡਮਾਰਕਾਂ ਬੈਂਕਾਂ ਦੀ ਗੱਲ, ਪਾਣੀ ਦੀ ਸਵੱਛਤਾ, ਬਿਜਲੀ ਦੀ ਸਵੱਛਤਾ, BMB ਦੇ ਵਿੱਚ ਆਪਣਾ ਫੈਡਰਲ ਹੱਕ ਰੱਖਣਾ, ਇਹ ਕੀ ਹੁਣ ਸਟੇਟ ਦੀ ਮੰਗਾਂ ਨਹੀਂ?
ਹੂੰ
ਇਹ ਸਟੇਟ ਦੇ ਮੁਖੀ ਤੋਂ ਹੀ ਲਵਾਂਗੇ ਨਾ।
ਜਦੋਂ 3 ਤਰੀਕ ਦੀ ਮੀਟਿੰਗ ਹੋਈ ਆ, ਮੈਂ ਉਸ ਮੀਟਿੰਗ ਦੇ ਵਿੱਚ ਬੈਠਾ ਤਾ ਮੈਂ ਭਗਵੰਤ ਮਾਨ ਸਾਹਿਬ ਦੀ ਮੀਟਿੰਗ ਦੇ।
ਹੂੰ
ਉਹਨੂੰ ਆਂਦੇ ਨੂੰ ਪੁੱਛਿਆ ਕਿਸਾਨਾਂ ਨੇ, ਲੀਡਰਾਂ ਨੇ ਵੀ ਤੁਹਾਡੇ ਕੋਲ ਟਾਈਮ ਖੁੱਲ੍ਹਾ ਟਾਈਮ ਆ? ਕਹਿੰਦਾ ਮੇਰੇ ਕੋਲ।
ਹੂੰ
ਚਲੋ ਖੁੱਲ੍ਹਾ ਟਾਈਮ ਆ, ਠੀਕ ਆ, ਵੀ ਮੀਟਿੰਗ ਵਧੀਆ ਹੋ ਜੂ, ਠੀਕ ਆ। ਤੇ ਲਾਸਟ 'ਚ ਆ ਕੇ ਭਗਵੰਤ ਮਾਨ ਕਹਿੰਦਾ ਵੀ ਤੁਸੀਂ ਧਰਨੇ ਨਾ ਲਾਇਆ ਕਰੋ।
ਅੱਛਾ।
ਤੇ ਉਗਰਾਹਾਂ ਸਾਹਿਬ ਨੇ ਕਹਿਤਾ, ਕਹਿੰਦਾ ਮਾਨ ਸਾਹਿਬ ਇਹ ਅਸੀਂ ਕਿਸੇ ਦਾ 20-22 ਦਿਨ ਹੋ ਗਿਆ ਵੀ ਅਸੀਂ ਪੰਜ ਨੂੰ ਧਰਨਾ ਲਾਣਾ, ਉੱਥੇ ਅਸੀਂ ਪਹਿਲਾਂ ਮੀਟਿੰਗ ਰੱਖ ਲੈਂਦੇ ਤੇ ਅਸੀਂ ਨਾ ਪਹੁੰਚ।
ਹੂੰ
ਹੁਣ ਲੋਕ ਤਿਆਰੀ ਕਰੀ ਫਿਰਦੇ ਆ, ਟਰਾਲੀਆਂ ਲੱਦੀਆਂ ਪਈਆਂ ਸਾਰਿਆਂ ਦੀਆਂ, ਕਿ ਉਹ ਸਭ ਤਿਆਰੀ ਕਰੀ ਫਿਰਦੇ ਆ। ਹੁਣ ਤੁਸੀਂ ਇੱਕ ਦਿਨ ਪਹਿਲਾਂ ਮੀਟਿੰਗ ਰੱਖ ਲਈ ਸਾਡੀ, ਉਹ ਮੀਟਿੰਗ ਕਿਆ ਕਰੀ ਅਸੀਂ?
ਹੂੰ
ਫਿਰ ਦੇਖੋ ਸਾਡਾ ਕਲੀਅਰ ਕਰ ਦਿਓ, ਅਸੀਂ ਪੋਸਟਪੋਨ ਕਰ ਦਿੰਦੇ ਇਹਨੂੰ, ਕੋਈ ਗੱਲ ਨਹੀਂ।
ਹੂੰ
ਉਹ ਇਹੋ ਜਿਹੀ ਗੱਲ 'ਚ ਪਤਾ ਨਹੀਂ ਉਹਦੇ ਪੀਏ ਨੇ ਕਿਆ ਕੰਨ 'ਚ ਫੂਕ ਮਾਰੀ, ਕਿਆ ਨਹੀਂ ਮਾਰੀ, ਉੱਠ ਕੇ ਭੱਜ ਲਿਆ ਉਹ। ਸਾਰੇ ਮੁੱਦੇ ਕੈਂਸਲ, ਸਾਰੀਆਂ ਮੰਗਾਂ ਤੁਹਾਡੇ ਕੈਂਸਲ, ਮੇਰੇ ਪੰਜਾਬ ਦੇ ਲਈ ਕੋਈ ਮੰਗ ਨਹੀਂ ਹੈ ਤੁਹਾਡੇ ਕੋਲ ਹੈਗੀ।
ਹੂੰ
ਦੇਖੋ ਭਗਵੰਤ ਮਾਨ ਨੇ ਬਹੁਤ ਬੇਇੱਜ਼ਤੀ ਕੀਤੀ ਐਸਕੇਐਮ ਦੀ। ਦੇਖੋ ਦੂਈ ਪਾਰਟੀ ਨੂੰ ਕੁਛ ਨਹੀਂ ਕਹਿੰਦਾ ਉਹ, ਦੂਈ ਪਾਰਟੀ ਕੁਛ ਨਹੀਂ ਕਹਿੰਦਾ ਹੈਗਾ, ਤਾਂ ਸਾਡੇ ਐਸਕੇਐਮ ਦੀ ਬੇਇੱਜ਼ਤੀ ਕੀਤੀ ਉਹਨੇ, ਅਸੀਂ ਮਹਿਸੂਸ ਕਰਦੇ ਹਾਂ, ਪੂਰਾ ਐਸਕੇਐਮ ਮਹਿਸੂਸ ਕਰਦਾ।
ਹੂੰ
ਉਹਦੇ ਵਾਸਤੇ ਚੰਗੀ ਗੱਲ ਨਹੀਂ। ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਨੂੰ ਪਿੰਡ ਦਾ ਪੰਚ ਵੀ ਨਹੀਂ ਬਣਨ ਦੇਣਾ ਅਸੀਂ।
ਹੂੰ
ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਨੂੰ ਪਿੰਡ ਦਾ ਪੰਚ ਵੀ ਨਹੀਂ ਬਣਨ ਦੇਣਾ, ਮੁੱਖ ਮੰਤਰੀ ਬਹੁਤ ਦੂਰ ਦੀ ਗੱਲ ਆ।
ਇੰਨੇ ਕੁ ਨਾਰਾਜ਼ ਹੋਏ ਫਿਰਦੇ ਹੋ ਭਗਵੰਤ ਮਾਨ ਤੋਂ?
ਮੈਂ ਕਹਿੰਦਾ ਪਿੰਡ ਦਾ ਪੰਚ,
ਹੂੰ ਪਿੰਡ ਦਾ ਪੰਚ ਉਹ ਵੀ ਨਹੀਂ ਬਣਨ ਦੇਣਾ।
ਹਾਂ, ਮੁੱਖ ਮੰਤਰੀ ਬਹੁਤ ਦੂਰ ਦੀ ਗੱਲ ਆ।
ਹੂੰ
ਆਉਣ ਵਾਲੇ ਸਮੇਂ 'ਚ ਉਹਨੂੰ 2027 'ਚ ਪਿੰਡ ਦਾ ਪੰਚ ਵੀ ਨਹੀਂ ਬਣਨ ਦੇਣਾ ਉਹਨੂੰ ਅਸੀਂ, ਨਾ ਹੀ ਪਿੰਡ 'ਚ ਬਣਨ ਦੇਵਾਂਗੇ। ਉਹਦੀ ਉਹ ਹਾਲਤ ਕਰਾਂਗੇ ਜੋ ਹੰਸਰਾਜ ਹੰਸ ਦੀ ਹੋਈ ਸੀ ਮੋਗੇ ਵਿੱਚ, ਉਹ ਹਾਲ ਹੋਊਗਾ ਉਹਦਾ, ਪਿੰਡ 'ਚ ਨਹੀਂ ਬਣਨ ਦੇਵਾਂਗੇ ਉਹਨੂੰ ਅਸੀਂ।
ਠੀਕ ਹੈ ਜੀ।
ਜਿਹੜਾ ਝੂਠੀਆਂ ਗੱਲਾਂ ਕਰਦਾ, ਅੱਖਾਂ ਦਿਖਾਉਂਦਾ, ਇਹ ਕਰਦਾ ਉਹ ਕਰਦਾ, ਉਹਦੇ ਵਾਸਤੇ ਗਲਤ ਗੱਲ ਆ ਇਹ।
ਹੂੰ
ਦੇਖੋ ਕਿਸਾਨ ਆ, ਉਹਨਾਂ ਨੇ ਵੋਟਾਂ ਪਾਈਆਂ, 92 MLA ਜਿਤਾਏ, ਅੱਜ ਤੱਕ ਕਦੇ 92 MLA ਕਦੇ ਨਹੀਂ ਬਣੇ ਹੈਗੇ। ਅਸੀਂ ਜਿਤਾਏ ਆ 92, ਪਰ 92 ਦੀ ਕਦਰ ਸਾਡੀ ਕਿਆ ਕੀਤੀ ਉਹਨਾਂ ਨੇ?
ਹੂੰ ਬਿਲਕੁਲ ਜੀ।
ਜੁੱਤੀਆਂ ਮਾਰੀਆਂ ਸਾਡੇ ਘਰ, ਬੇਇੱਜ਼ਤੀ ਕੀਤੀ। ਸਿਆਣੇ ਲੀਡਰ ਬੈਠੇ ਆ ਸਾਰੇ, ਕੋਈ 70 ਸਾਲ ਦਾ, ਕੋਈ 80 ਸਾਲ ਦਾ। ਰਾਜੇਵਾਲ ਸਾਹਿਬ ਕਿੰਨੇ ਪੁਰਾਣੇ ਲੀਡਰ, ਲੱਖੋਵਾਲ ਸਾਹਿਬ ਕਿੰਨੇ ਲੀਡਰ ਪੁਰਾਣੇ ਆ, ਹੋਰ ਵੀ ਬਹੁਤ ਪੁਰਾਣੇ ਲੀਡਰ ਬੈਠੇ ਆ ਜਿਨ੍ਹਾਂ ਨੇ ਉਹਦੀ ਇਨਸਲਟ ਕੀਤੀ ਉਹਨੇ।
ਹੂੰ ਬਿਲਕੁਲ ਜੀ। ਹੂੰ
ਉਹ ਨਹੀਂ ਚੰਗਾ ਲੱਗਦਾ ਬੰਦਾ। ਭਰਾ ਸਾਰੇ ਅਸੀਂ ਇੱਕ ਦੂਜੇ ਦੇ, ਅਸੀਂ ਮੰਗਾ ਰਸਤੇ ਦਾ ਇਹ ਰੋਕਦੇ, ਅਸੀਂ ਰਸਤਾ ਰੋਕਦੇ ਨਹੀਂ। ਉਹ ਰਸਤਾ ਵੀ ਕੱਲ੍ਹ ਪੁਲਿਸ ਨੇ ਰੋਕਿਆ ਤਾਂ ਅਸੀਂ ਰਸਤਾ ਰੋਕਿਆ ਨਹੀਂ।
ਬਿਲਕੁਲ।
ਅਸੀਂ 34 ਸੈਕਟਰ ਜਾਣਾ, ਸਾਨੂੰ ਜਗ੍ਹਾ ਦੇ ਦੇ, ਅਸੀਂ ਹਫ਼ਤਾ ਬਹਿ ਕੇ ਆ ਜਾਂਦਾ ਆਰਾਮ ਨਾਲ, ਮੀਟਿੰਗ ਰੱਖ ਲੈਂਦਾ ਸਾਡੀ।
ਹੂੰ
ਫਿਰ ਮੀਟਿੰਗ ਕਿਵੇਂ ਰੱਖੇ? ਉਹ ਚੜਿਆ BJP ਦੇ ਧੱਕੇ ਹੁਣ।
ਅੱਛਾ।
ਬਾਈ ਜੀ ਮੇਰੀ ਗੱਲ ਅੱਜ ਦੀ ਨੋਟ ਕਰ ਲਿਓ, ਭਗਵੰਤ ਮਾਨ ਆਉਣ ਵਾਲੇ ਸਮੇਂ 'ਚ ਜ਼ੀਰੋ ਹੋ ਜਾਊਗਾ, ਜ਼ੀਰੋ।
ਹੂੰ
ਮੈਂ ਫੁੱਲ ਉਹਦਾ ਫੈਨ ਸੀ, ਆ ਪਰਸੋਂ ਮੀਟਿੰਗ ਦੇਖ ਕੇ ਮੈਨੂੰ ਜ਼ੀਰੋ ਲੱਗਦਾ ਬੰਦਾ ਹੁਣ।
ਹੂੰ।